ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨ?
ਪਿੰਡ ਤਾਜ਼ਾ ਪੱਟੀ ਵਿਖੇ ਅਜ਼ਾਦ ਕਿਸਾਨ ਮੋਰਚੇ ਨੇ ਧਰਨਾ ਲਗਾਇਆ ਹੋਇਆ, ਜਿੱਥੇ ਕਿ ਜਿਹੜੀ ਜਗ੍ਹਾ ਤੇ ਗਰੀਬ ਲੋਕਾਂ ਦਾ 70 ਸਾਲਾਂ ਤੋਂ ਕਬਜ਼ਾ ਹੈ, ਉਸ ਨੂੰ ਸਰਕਾਰ ਹੜੱਪ ਰਹੀ ਹੈ ਤੇ ਉਸ ਦਾ ਕਬਜ਼ਾ ਛੁਡਾਉਣ ਲਈ ਜਿਹੜਾ ਪ੍ਰਸ਼ਾਸਨ ਆਇਆ ਹੋਇਆ ਹੈ ਤੇ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵੱਧਦੇ ਜਾਣੇ।
ਸਿਵਲ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿਵਲ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ go back.
Go back, go back.
Police ਪ੍ਰਸ਼ਾਸਨ go back.
Go back, go back.
Police ਪ੍ਰਸ਼ਾਸਨ ਗੋ ਬੈਕ।
Go back, go back.
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਇਹ ਐਲਾਨ ਕਰਦੀ ਹੈ ਕਿ ਜਿਨ੍ਹਾਂ ਲੋਕਾਂ ਕੋਲ ਪੁਰਾਣੇ ਕਬਜ਼ੇ ਹੈ, ਉਹ ਸਰਕਾਰੀ ਫੀਸ ਦੇ ਕੇ ਆਪਣੇ ਮਕਾਨ ਦੀ ਰਜਿਸਟਰੀ ਕਰਾ ਸਕਦੇ ਹੈ ਔਰ ਦੂਜੇ ਪਾਸੇ ਕਾਨੂੰਨ ਦਾ ਸਹਾਰਾ ਲੈ ਕੇ ਮਾਣਯੋਗ ਅਦਾਲਤਾਂ ਦੀ ਆੜ ਦੇ ਵਿੱਚ ਗਰੀਬਾਂ ਦੇ ਮਕਾਨ ਢਾਉਣ ਲਈ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਇੱਥੇ ਆਏ ਹੈ। ਅਜ਼ਾਦ ਕਿਸਾਨ ਮੋਰਚਾ ਪੰਜਾਬ ਅਤੇ ਵੱਖ-ਵੱਖ ਪਿੰਡਾਂ ਤੋਂ ਸਾਡੇ ਸਾਥੀ ਇੱਥੇ ਪਹੁੰਚੇ ਹੈ। ਹਸਪਾਲਾਂ ਤੋਂ, ਕੱਟਿਆਂ ਵਾਲੀ ਤੋਂ, ਆਜਮਵਾਲਾ ਤੋਂ, ਰੂੜਿਆਂ ਵਾਲੀ ਤੋਂ ਸੁਰਿੰਦਰ ਜੀ ਆਪਣੇ ਸਾਥੀਆਂ ਨਾਲ ਪਹੁੰਚੇ ਹੈ ਤੇ ਹੋਰ ਵੀ ਵੱਖ-ਵੱਖ ਪਿੰਡਾਂ ਤੋਂ ਸਾਥੀ ਇੱਥੇ ਪਹੁੰਚੇ ਹੈ। ਅਸੀਂ ਕਿਸੇ ਵੀ ਕੀਮਤ ਤੇ ਇਹ ਗਰੀਬ ਲੋਕਾਂ ਤੇ, ਅਨੁਸੂਚਿਤ ਜਾਤੀ ਭਾਈਚਾਰੇ ਦੇ ਲੋਕਾਂ ਤੇ ਜ਼ਬਰ ਤੇ ਜ਼ੁਲਮ ਨਹੀਂ ਹੋਣ ਦੇਵਾਂਗੇ। ਜਦੋਂ ਕਿਸੇ ਵੱਡੇ ਅਫਸਰ ਤੇ ਜਾਂ ਕਿਸੇ ਵਿਧਾਇਕ ਤੇ ਜਾਂ ਕਿਸੇ ਐਮਪੀ ਤੇ, ਜੋ ਅਨੁਸੂਚਿਤ ਜਾਤੀ ਭਾਈਚਾਰੇ ਦੇ ਹੈ, ਉਹਨਾਂ ਨੂੰ ਕੋਈ ਮੁਸੀਬਤ ਪੈਂਦੀ ਹੈ ਜਾਂ ਉਹਨਾਂ ਨਾਲ ਕੋਈ ਧੱਕਾ ਹੁੰਦਾ ਹੈ, ਤਾਂ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੂੰ ਬੜਾ ਯਾਦ ਕਰਦੇ ਹੈ ਵੀ ਅਸੀਂ ਇੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਅਧਿਕਾਰਾਂ ਰਾਹੀਂ ਵਿਧਾਨ ਸਭਾ 'ਚ ਪਹੁੰਚੇ ਹਾਂ ਤੇ ਸਾਡੇ ਨਾਲ ਇਹ ਨਾਇਨਸਾਫੀ ਹੋ ਰਹੀ ਹੈ। ਤੇ ਸਾਡੇ ਪੁਲਿਸ ਪ੍ਰਸ਼ਾਸਨ 'ਚ ਵੀ ਬਹੁਤ ਸਾਰੇ ਸਾਥੀ ਇਹੋ ਜਿਹੇ ਨੇ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਦੇ ਰਾਹੀਂ ਸਰਕਾਰੀ ਨੌਕਰੀਆਂ ਲੈ ਕੇ ਇੱਥੇ ਖੜੇ ਆ ਸਾਡੇ ਕੋਲ, ਇਹਨਾਂ ਨੂੰ ਵੀ ਆਪਣੇ ਇਹਨਾਂ ਗਰੀਬ ਲੋਕਾਂ ਦੇ ਹੱਕਾਂ ਵੱਲ ਦੇਖਣਾ ਚਾਹੀਦਾ ਹੈ। ਇਹ ਲੋਕ ਜਿਨ੍ਹਾਂ ਨੂੰ 70 ਸਾਲ ਹੋ ਗਏ ਆਪਣੇ ਘਰ ਵਸਾਉਂਦਿਆਂ, ਘਰ ਬਣਾਉਂਦਿਆਂ, ਅੱਜ ਇਹ ਲੋਕ ਕਿੱਥੇ ਜਾਣਗੇ? ਚਾਹੀਦਾ ਤਾਂ ਇਹ ਸੀ ਸਿਵਲ ਪ੍ਰਸ਼ਾਸਨ ਨੂੰ ਇਹਨਾਂ ਗਰੀਬ ਲੋਕਾਂ ਤੋਂ ਜੋ ਸਰਕਾਰੀ ਫੀਸ ਬਣਦੀ ਹੈ, ਉਹ ਸਰਕਾਰੀ ਫੀਸ ਲੈ ਕੇ ਭਗਵੰਤ ਸਿੰਘ ਮਾਨ ਦੇ ਹੁਕਮਾਂ ਤੇ ਫੁੱਲ ਚੜਾਉਂਦੇ ਹੋਇਆਂ ਇਹਨਾਂ ਦੇ ਮਕਾਨਾਂ ਦੀ ਰਜਿਸਟਰੀ ਕਰਦੇ ਔਰ ਇਹਨਾਂ ਨੂੰ ਜਿਹੜਾ ਮਾਲਕਾਨਾ ਹੱਕ ਦਿੰਦੇ। ਆ ਸਾਡੇ ਗਵਾਂਢ ਪਿਛਲੇ ਦਿਨੀ ਵੀ ਪੱਕਾ ਸੀਡ ਫਾਰਮ ਦੇ ਲੋਕਾਂ ਨਾਲ ਵੀ ਐਸੇ ਤਰ੍ਹਾਂ ਜ਼ਬਰ ਤੇ ਜ਼ੁਲਮ ਜਿਹੜਾ ਢਾਇਆ ਗਿਆ ਕੇਂਦਰ ਸਰਕਾਰ ਵੱਲੋਂ। ਉਦੋਂ ਇਹੀ ਪੰਜਾਬ ਸਰਕਾਰ ਕਹਿੰਦੀ ਸੀ ਵੀ ਕੇਂਦਰ ਸਰਕਾਰ ਹੈ ਜਿਹੜੀ ਉਹ ਪੰਜਾਬ ਦੇ ਲੋਕਾਂ ਤੇ ਜ਼ਬਰ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਤੇ ਅੱਜ ਖੁਦ ਪੰਜਾਬ ਸਰਕਾਰ ਕੀ ਕਰ ਰਹੀ ਹੈ ਸਾਡੇ ਨਾਲ? ਪੰਜਾਬ ਸਰਕਾਰ ਦੀ ਵੀ ਕਹਿਣੀ ਤੇ ਕਥਨੀ 'ਚ ਫਰਕ ਆ ਗਿਆ। ਮੈਂ ਇੱਥੇ ਸਿਵਲ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ, ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ, ਮੀਡੀਆ ਦੇ ਸਾਥੀ ਪਹੁੰਚ ਚੁੱਕੇ ਹੈ। ਇਹਨਾਂ ਦੇ ਰਾਹੀਂ ਸਰਕਾਰ ਨੂੰ ਅਪੀਲ ਕਰਦਾ ਕਿ ਸਾਡੇ ਜਿਹੜੇ ਇੱਥੇ ਗਰੀਬ ਲੋਕਾਂ ਦੇ ਅੱਜ ਘਰ ਢਾਉਣ ਵਾਸਤੇ ਤੁਸੀਂ ਆਏ ਹੋ, ਇਹ ਆਪਣਾ ਫਰਮਾਨ ਵਾਪਸ ਲਿਆ ਜਾਵੇ ਤੇ ਇਹਨਾਂ ਗਰੀਬ ਲੋਕਾਂ ਤੇ ਸਰਕਾਰੀ ਫੀਸ ਲੈ ਕੇ ਮਾਲਕਾਨਾ ਹੱਕ ਦਿੱਤੇ ਜਾਣ, ਕਿਉਂਕਿ ਮਾਲਕਾਨਾ ਹੱਕ ਮਿਲਣ ਦੇ ਨਾਲ ਸਾਨੂੰ ਦੋਹਰਾ ਫਾਇਦਾ ਹੈ। ਇੱਕ ਤਾਂ ਅਸੀਂ ਪੱਕੇ ਇੱਥੋਂ ਦੇ ਮਾਲਕ ਬਣ ਜਾਂਗੇ ਆਪਣੇ ਮਕਾਨਾਂ ਤੇ, ਦੂਜਾ ਜਦੋਂ ਸਾਡੀ ਰਜਿਸਟਰੀ ਹੋ ਗਈ, ਸਾਡੇ ਇੰਤਕਾਲ ਦਰਜ ਹੋ ਗਏ, ਤਾਂ ਅਸੀਂ ਆਪਣੇ ਮਕਾਨ ਤੇ ਕੋਈ ਲੋਨ ਵਗੈਰਾ ਵੀ ਲੈ ਸਕਦੇ ਹਾਂ। ਤੇ ਸਰਕਾਰ ਚਾਹਵੇ ਤਾਂ ਸਾਡਾ ਹੱਕ ਸਾਨੂੰ ਬੜੇ ਆਰਾਮ ਨਾਲ ਦੇ ਸਕਦੀ ਹੈ ਸਰਕਾਰ। ਪਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਲੋਕਾਂ ਤੇ ਸਰਕਾਰ ਦੇ ਵਿੱਚ ਇਹ ਪਵਾੜਾ ਪਾ ਕੇ ਰੱਖਦਾ ਹੈ ਵੀ ਜਿੰਨਾ ਚਿਰ ਲੋਕ ਸੜਕਾਂ ਤੇ ਨਾ ਆਉਣ, ਇਹ ਸੜਕਾਂ ਤੇ ਆਉਣ ਲਈ ਲੋਕਾਂ ਨੂੰ ਮਜਬੂਰ ਕਰਦੇ ਆ, ਤਾਂ ਲੋਕ ਸੜਕਾਂ ਤੇ ਆਉਂਦੇ ਆ। ਇਹ ਮਸਲਾ ਫੇਰ ਵੀ ਅਖੀਰ ਤੇ ਜਾ ਕੇ ਟੇਬਲ ਤੇ ਬਹਿ ਕੇ ਹੱਲ ਹੋਣਾ ਹੈ। ਇਹ ਮਸਲਾ ਜਿਹੜਾ ਉਹ ਪਹਿਲਾਂ ਵੀ ਸਰਕਾਰ ਤੇ ਪ੍ਰਸ਼ਾਸਨ ਆ ਉਹ ਆਪਣੇ ਨਾਲ ਬੈਠ ਕੇ ਮਸਲਾ ਹੱਲ ਕਰ ਸਕਦੀ ਹੈ। ਸੋ ਸਤਿਕਾਰਯੋਗ ਸਾਥੀਓ, ਆਪਾਂ ਇੱਥੇ ਡਟੇ ਹੀ ਰਹਿਣਾ ਹੈ, ਡਰਨਾ ਨਹੀਂ ਕਿਸੇ ਨੇ ਵੀ, ਭਾਵੇਂ ਕੋਈ ਆ ਜੇ। ਆਜ਼ਾਦ ਕਿਸਾਨ ਮੋਰਚਾ ਦੇ ਪੰਜਾਬ ਪ੍ਰਧਾਨ ਚੌਧਰੀ ਮਨੋਜ ਕੁਮਾਰ ਜੀ ਗੁਦਾਰਾ ਸਾਡੇ ਆਪ ਵਿਚਕਾਰ ਬੈਠੇ ਹੈ ਤੇ ਓਨਾ ਚਿਰ ਅਸੀਂ ਜਾਂਦੇ ਨਹੀਂ ਜਿੰਨਾ ਚਿਰ ਸਾਡੇ ਹੱਕ ਸਾਨੂੰ ਨਾ ਮਿਲਣ।
ਸੋ ਇੱਕ ਵਾਰੀ ਫੇਰ ਆਪਾਂ ਨਾਅਰਿਆਂ ਦੇ ਨਾਲ ਪ੍ਰਸ਼ਾਸਨ ਨੂੰ ਸੁਚੇਤ ਕਰ ਦਈਏ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਇੱਕੀ ਦੁੱਕੀ ਚੱਕ ਦਿਆਂਗੇ! ਇੱਕੀ ਦੁੱਕੀ ਚੱਕ ਦਿਆਂਗੇ! ਇੱਕੀ ਦੁੱਕੀ ਚੱਕ ਦਿਆਂਗੇ! ਇਨਕਲਾਬ ਜਿੰਦਾਬਾਦ! ਕਰਨਗੇ ਜੇਲ੍ਹਾਂ ਥਾਣੇ।
जय जवान, जय किसान। साथियों, आज आज़ाद किसान मोर्चा समस्त टीम के साथ गांव ताज़ा पट्टी में गरीब, मजदूर, मेहनतकश, कामगार, मजलूम लोगों के हक में खड़ा है। शासन व प्रशासन द्वारा अदालत के हवाले से इनके मकान तोड़ने का जो शासन के प्रशासन के द्वारा प्रयास किया जा रहा है, एक तरफ मान सरकार का कहना है कि जो 20-25 साल के पुराने कब्जे हैं उनको हम रजिस्ट्री का हक देंगे वाजिब खर्चा लेकर के। दूसरी तरफ 70-70, 100-100 सालों से इनकी आज चार पीढ़ियां इन घरों में रहते हुए होगी, उन 25 घरों का और दो मंदिर और जो वहाँ पे पहले छप्पड़ था, जो 1 किल्ले और 2 कनाल का ऐसा कुछ है कागजों में। एक तरफ तो 1 किल्ले और 2 कनाल का बता रहे हैं और दूसरी तरफ उसको 12 किल्ले का बता रहे हैं। इनको ये क्लियर नहीं है शासन और प्रशासन को कि असल में ये बात क्या है, क्योंकि यहाँ पे ये छप्पड़ का व्यवस्था नहीं थी, पहले ये भट्ठों की जगह थी। और ये जो इसके अंदर 25 परिवार बैठे हैं वो कोई कब्जे से नहीं, क्योंकि गांव के अंदर जैसे स्टामों पे अगला अगले को घर दे के चला जाता है, अगला अगले को घर दे के चला जाता है। तो इन्होंने खरीद की हुई चीज़ है, जो खरीद की हुई चीज़ है उसको यदि कोई किसी शासन और प्रशासन तोड़ने की कोशिश करेगा, आज़ाद किसान मोर्चा इनके साथ चट्टान की तरह खड़ा रहेगा और ईंट का जवाब पत्थर से दिया जाएगा। किसी मजलूम और कामगार का घर तोड़ने नहीं दिया जाएगा। एक रहें, नेक रहें, जुड़े रहें। धन्यवाद।
ਤਾਂ ਅਸੀਂ ਆਪਣਾ ਜਿਹੜਾ ਹੱਕ ਹਕੂਕ ਹੈ, ਉਹ ਜਿਹੜੇ ਕਿਸੇ ਨੂੰ ਖੋਹਣ ਨਹੀਂ ਦੇਵਾਂਗੇ, ਸਾਡੇ ਹੱਕਾਂ ਤੇ ਅਸੀਂ ਡਾਕਾ ਮਾਰਨ ਨਹੀਂ ਦੇਵਾਂਗੇ। ਇਤਿਹਾਸ ਗਵਾਹ ਹੈ, ਜਦੋਂ ਜਦੋਂ ਵੀ ਜ਼ਬਰ ਤੇ ਜ਼ੁਲਮ ਦਾ ਸਾਹਮਣਾ ਕਰਨਾ ਪਿਆ ਤਾਂ ਪੰਜਾਬ ਦੇ ਲੋਕਾਂ ਨੇ ਉਸ ਜ਼ਬਰ ਤੇ ਜ਼ੁਲਮ ਦਾ ਸਾਹਮਣਾ ਕੀਤਾ। 85% ਕੁਰਬਾਨੀਆਂ ਉਹ ਪੰਜਾਬ ਦੇ ਲੋਕਾਂ ਨੇ ਦੇਸ਼ ਦੇ ਲਈ ਦਿੱਤੀਆਂ।
ਉਹਨਾਂ ਵਿੱਚੋਂ ਵੀ ਸਭ ਤੋਂ ਜ਼ਿਆਦਾ ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਨੇ ਕੁਰਬਾਨੀਆਂ ਦਿੱਤੀਆਂ। ਇਤਿਹਾਸ ਗਵਾਹ ਹੈ। ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹਦੇ ਚਾਰੇ ਧਰਮਾਂ ਵਾਸਤੇ ਚਾਰ ਦਰਵਾਜ਼ੇ ਰੱਖੇ ਗਏ, ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਰੱਖੇ ਗਏ। ਉਸ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਭੰਗ ਕਰਨ ਲਈ ਮੱਸਾ ਰੰਘੜ ਨੇ ਉੱਥੇ ਕੰਜਰੀਆਂ ਨਚਾਉਣੀਆਂ ਸ਼ੁਰੂ ਕਰਤੀਆਂ। ਤਾਂ ਤੁਹਾਨੂੰ ਯਾਦ ਹੋਵੇਗਾ, ਉਸ ਮੱਸਾ ਰੰਘੜ ਨੂੰ ਸਜ਼ਾ ਦੇਣ ਦੇ ਲਈ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮੱਸਾ ਰੰਘੜ ਦਾ ਸਿਰ ਵੱਢ ਕੇ ਔਰ ਨੇਜੇ ਤੇ ਟੰਗ ਕੇ ਰਾਜਸਥਾਨ ਵੱਲ ਨੂੰ ਲੈ ਗਏ ਸਨ। ਅੱਜ ਵੀ ਉਹਨਾਂ ਦੀ ਯਾਦ ਦੇ ਵਿੱਚ ਹਨੂਮਾਨਗੜ੍ਹ ਗੁਰਦੁਆਰਾ ਸਾਹਿਬ ਸਥਾਪਿਤ ਹੈ। ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਕਿਹਦਾ ਕਿਹਦਾ ਨਾਂ ਇਤਿਹਾਸ ਦੇ ਵਿੱਚ ਲਈਏ, ਜਿਹੜੇ ਮਜ਼੍ਹਬੀ ਸਿੱਖਾਂ ਨੇ ਗੁਰੂ ਸਾਹਿਬ ਵਾਸਤੇ ਕੁਰਬਾਨੀਆਂ ਨਹੀਂ ਦਿੱਤੀਆਂ। ਅੱਜ ਇੱਥੇ ਵੀ ਇੱਕ ਹੋਰ ਗੱਲ ਤੁਹਾਨੂੰ ਦੱਸ ਦਈਏ, ਮਜ਼੍ਹਬੀ ਕੋਈ ਜਾਤ ਨਹੀਂ ਹੈ। ਮਜ਼੍ਹਬੀ ਉਹਨੂੰ ਕਿਹਾ ਗਿਆ ਹੈ, ਜਿਹਨੇ ਧਰਮ ਦੀ ਪਾਲਣਾ ਕੀਤੀ, ਜਿਹਨੇ ਮਜ਼੍ਹਬ ਦੇ ਉੱਤੇ ਚੱਲਣ ਦੀ ਪਾਲਣਾ ਕੀਤੀ, ਉਹਨੂੰ ਮਜ਼੍ਹਬੀ ਸਿੱਖ ਕਿਹਾ ਗਿਆ ਹੈ। ਇਹ ਸਭ ਤੋਂ ਵੱਡੇ ਜਿਹੜੇ ਰੰਗਰੇਟੇ ਗੁਰੂ ਕੇ ਬੇਟੇ, ਜਿਹਨਾਂ ਖਿਤਾਬ ਦਿੱਤਾ ਗਿਆ, ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਜਿਹੜੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚੇ ਸਨ। ਸੋ ਆਪਣੇ ਇਤਿਹਾਸ ਨੂੰ ਯਾਦ ਕਰਦੇ ਆ ਸਾਥੀਓ, ਤਿਆਰ ਬਰ ਤਿਆਰ ਰਹਿਣਾ ਆਪਾਂ। ਪ੍ਰਸ਼ਾਸਨ ਆਊਗਾ, ਕਿਸੇ ਨੇ ਧੱਕਾ ਮੁੱਕੀ ਨਹੀਂ ਕਰਨਾ ਪ੍ਰਸ਼ਾਸਨ ਨਾਲ। ਆਪਾਂ 11 ਮੈਂਬਰੀ ਇੱਕ ਕਮੇਟੀ ਇੱਥੇ ਬਣਾ ਲੈਂਦੇ ਆ। ਉਹ 11 ਮੈਂਬਰੀ ਕਮੇਟੀ ਹੈ ਜਿਹੜੀ ਪ੍ਰਸ਼ਾਸਨ ਨਾਲ ਗੱਲ ਕਰ ਲੂਗੀ। ਕਿਸੇ ਨੇ ਧਰਨੇ 'ਚੋਂ ਹਿੱਲਣਾ ਨਹੀਂ। ਟੈਂਟ ਆਪਣਾ ਲੱਗ ਚੁੱਕਿਆ ਹੈ ਔਰ ਇਹ ਪੱਕਾ ਮੋਰਚਾ ਸ਼ਾਇਦ ਆਪਾਂ ਨੂੰ ਲਾਉਣਾ ਪੈ ਜੇ ਤਾਂ ਆਪਾਂ ਲਾਵਾਂਗੇ। ਸਾਡੇ ਪ੍ਰਧਾਨ ਮਨੋਜ ਕੁਮਾਰ ਜੀ ਗੁਦਾਰਾ, ਜਨਰਲ ਸਕੱਤਰ ਆਜ਼ਾਦ ਵੀਰ ਸਿੰਘ ਜੀ ਅਤੇ ਹੋਰ ਜਿਹੜੇ ਵੱਖ-ਵੱਖ ਪਿੰਡਾਂ ਤੋਂ ਸਾਥੀ ਇੱਥੇ ਪਹੁੰਚੇ ਹੈ, ਅਸੀਂ ਸਾਰੇ ਤੁਹਾਡੇ ਨਾਲ ਆ। ਸੁਰਿੰਦਰ ਜੀ, ਆਪਣੀ ਟੀਮ ਦੇ ਨਾਲ ਪਹੁੰਚੇ ਹੈ। ਜਸਵੀਰ ਸਿੰਘ ਜੀ ਗੁੰਨਾ ਆਜ਼ਮ ਵਾਲੇ ਤੋਂ, ਉਹ ਵੀ ਆਪਣੇ ਸਾਥੀ ਲੈ ਕੇ ਇੱਥੇ ਜਲਦੀ ਪਹੁੰਚਣ ਵਾਲੇ ਹੈ। ਹੋਰ ਵੀ ਪਿੰਡਾਂ ਚੋਂ ਲੋਕ, ਜਿਵੇਂ ਜਿਵੇਂ ਸਾਡਾ ਮਾਹੌਲ ਭਖਦਾ ਜਾਊਗਾ, ਉਹ ਪਿੰਡਾਂ ਦੇ ਸਾਥੀ ਜਿਹੜੇ ਉਹ ਇੱਥੇ ਆ ਰਹੇ ਹੈ। ਸੋ ਆਰਾਮ ਨਾਲ ਆਪਾਂ ਬੈਠਣਾ ਹੈ ਤੇ ਕਿਸੇ ਆਉਣ ਜਾਣ ਵਾਲੇ ਨੂੰ ਆਪਾਂ ਪਰੇਸ਼ਾਨ ਨਹੀਂ ਕਰਨਾ। ਕੋਈ ਹੋਰ ਆਉਂਦਾ ਤਾਂ, ਕੋਈ ਐਂਬੂਲੈਂਸ ਆਉਂਦੀ ਹੈ ਜਾਂ ਕੋਈ ਵੀ ਸਾਧਨ ਆਉਂਦਾ ਹੈ, ਉਹਨੂੰ ਆਪਾਂ ਪਰੇਸ਼ਾਨ ਨਹੀਂ ਕਰਨਾ। ਅੱਜ ਆਪਾਂ ਨੂੰ ਇਕੱਠਾ ਕਿਉਂ ਹੋਣਾ ਪਿਆ? ਪਹਿਲਾਂ ਕਿਉਂ ਨਹੀਂ ਆਪਾਂ ਇਕੱਠੇ ਹੋਏ? ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਜੇ ਸਾਡੇ ਤੇ ਅੱਜ ਭੀੜ ਪਈ ਹੈ, ਸਾਨੂੰ ਸਰਕਾਰ ਨੇ ਸਾਡੀ ਦੁੱਖ ਦੀ ਰਗ ਤੇ ਹੱਥ ਰੱਖਿਆ ਹੈ, ਤਾਂ ਅੱਜ ਆਪਾਂ ਇੱਥੇ ਇਕੱਠੇ ਹੋਏ ਆ ਤੇ ਇਕੱਠੇ ਹੀ ਰਹਿਣਾ ਆਪਾਂ, ਕਿਉਂਕਿ ਜਿਹੜੀ ਅੱਗ ਅੱਜ ਪਿੰਡ ਤਾਜ਼ਾ ਪੱਟੀ ਦੇ ਲੋਕਾਂ ਕੋਲ ਪਹੁੰਚੀ ਹੈ, ਇਹ ਅੱਗ ਹੌਲੀ ਹੌਲੀ ਦੂਜੇ ਪਿੰਡਾਂ 'ਚ ਵੀ ਜਾਣੀ ਹੈ। ਪ੍ਰਸ਼ਾਸਨ ਇਮਤਿਹਾਨ ਲੈ ਰਿਹਾ ਹੈ ਵੀ ਸਾਨੂੰ ਦੇਖੋ ਕੌਣ ਰੋਕਦਾ ਕਿ ਨਹੀਂ ਕੋਈ ਰੋਕਦਾ। ਤੇ ਜੇ ਤਾਜ਼ਾ ਪੱਟੀ ਵਾਲੇ ਲੋਕਾਂ ਨੇ ਅੱਜ ਠੱਲ ਪਾਤੀ, ਤਾਂ ਇਹ ਪ੍ਰਸ਼ਾਸਨ ਇਸ ਤੋਂ ਗਾਂਹ ਹੋਰ ਪਿੰਡਾਂ ਵੱਲ ਨਹੀਂ ਜਾਊਗਾ। ਤੇ ਮੈਂ ਬਾਕੀ ਪਿੰਡਾਂ ਦੇ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਸਾਥੀਓ, ਇਹ ਇਕੱਲੇ ਤਾਜ਼ੇ ਪੱਟੀ ਪਿੰਡ ਦਾ ਮਸਲਾ ਨਹੀਂ ਹੈ, ਇਹ ਸਾਰੇ ਪਿੰਡਾਂ ਦਾ ਹੀ ਮਸਲਾ ਹੈ, ਕਿਉਂਕਿ ਸਾਰੇ ਪਿੰਡਾਂ 'ਚ ਹੀ ਗਰੀਬ ਲੋਕ ਹੈ ਜਿਹੜੇ ਉਹ ਛੱਪੜਾਂ ਤੇ ਜਾਂ ਪੰਚਾਇਤੀ ਸ਼ਾਮਲਾਟੀ ਜ਼ਮੀਨ ਦੇ ਵਿੱਚ ਬੈਠੇ ਹੈ। ਤਕੜੇ ਹੋ ਜਾਓ, ਤਿਆਰ ਬਰ ਤਿਆਰ ਰਹੋ। ਆਪਣੇ ਇਤਿਹਾਸ ਨੂੰ ਯਾਦ ਕਰਦੇ ਆਂ ਆਪਣੇ ਹੱਕ ਹਲੂਲਾਂ ਦੀ ਜਿਹੜੀ ਰੱਖਿਆ ਜਿਹੜੀ ਆਪਾਂ ਆਪ ਕਰਨੀ ਹੈ, ਕਿਉਂਕਿ ਸਰਕਾਰਾਂ ਤੋਂ ਸਾਨੂੰ ਕੋਈ ਝਾਕ ਨਹੀਂ ਕਰਨੀ ਚਾਹੀਦੀ। ਆਪਣੇ ਹੱਕਾਂ ਦੀ ਰਾਖੀ ਸਾਨੂੰ ਆਪ ਕਰਨੀ ਪੈਣੀ ਹੈ। ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਧਰਨੇ ਦੇ ਵਿੱਚ ਜਿੱਥੇ ਸਾਡੇ ਆਦਮੀ ਭਾਈ ਪਹੁੰਚੇ ਹੈ, ਉੱਥੇ ਸਾਡੀਆਂ ਬੀਬੀਆਂ ਭੈਣਾਂ ਵੀ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਕਿਉਂਕਿ ਇਹ ਬੀਬੀਆਂ ਵੀ ਸਾਡੀਆਂ ਮਾਈ ਭਾਗੋ ਦੀਆਂ ਵਾਰਸਾਂ ਨੇ, ਮਾਤਾ ਅਮਰਤਾ ਬਿਸ਼ਨੋਈ ਦੀਆਂ ਵਾਰਸਾਂ ਨੇ। ਇਹ ਬੀਬੀਆਂ ਸਾਡੀਆਂ ਝਾਂਸੀ ਦੀ ਰਾਣੀ ਲਕਸ਼ਮੀ ਬਾਈ ਦੀਆਂ ਵਾਰਸਾਂ ਨੇ। ਜਿਵੇਂ ਕਹਿੰਦੇ ਆ, ਇੱਕ ਤੇ ਇੱਕ ਮਿਲ ਕੇ 11 ਹੋ ਜਾਂਦੇ ਆ, ਐਸੇ ਤਰ੍ਹਾਂ ਆਪਾਂ ਵੀ ਇੱਕ ਤੇ ਇੱਕ ਮਿਲ ਕੇ ਜਿਹੜੇ 11 ਹੋ ਗਏ ਆ। ਤੋ ਇਸ ਤਰ੍ਹਾਂ ਆਪਾਂ ਤਕੜੇ ਹੋ ਕੇ ਪ੍ਰਸ਼ਾਸਨ ਦਾ ਮੁਕਾਬਲਾ ਕਰ ਸਕਦੇ ਆ।
ਕਿਉਂਕਿ ਸਾਡੀ ਡਿਊਟੀ ਪਰਮਾਤਮਾ ਨੇ ਇਹੀ ਲਾਈ ਹੈ ਵੀ ਜਿੱਥੇ ਵੀ ਕਿਤੇ ਅਨੁਸੂਚਿਤ ਜਾਤੀ। ਰਾਜਸਥਾਨ ਦੇ ਬਾਰਡਰ ਤੋਂ ਸਾਡੇ ਵਿਚਕਾਰ ਸਾਥੀ ਸਾਡੇ ਪਹੁੰਚੇ ਹੈ ਬਲਕਰਨ ਸਿੰਘ ਜੀ, ਜੋ ਇਕਾਈ ਦੇ ਪ੍ਰਧਾਨ ਵੀ ਨੇ ਔਰ ਪੱਤਰਕਾਰੀ ਵੀ ਨਾਲ ਕਰਦੇ ਆ। ਦੋਨੇ ਸੇਵਾਵਾਂ ਸਾਨੂੰ ਇਹ ਸੰਗਠਨ ਨੂੰ, ਆਜ਼ਾਦ ਕਿਸਾਨ ਮੋਰਚਾ ਨੂੰ ਦੇ ਰਹੇ ਹੈ। ਉਹ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਬਲਕਰਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿੰਨੇ ਵੀ ਸਾਥੀ ਇਸ ਧਰਨੇ ਦੇ ਵਿੱਚ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਗਰੀਬ ਕਿਸਾਨ ਮਜ਼ਦੂਰ ਏਕਤਾ ਜਿਹੜੀ ਹੈਗੀ ਆ, ਉਹ ਤੁਹਾਡੇ ਇਕੱਠ ਤੋਂ ਦਿਖਾਈ ਦੇ ਰਹੀ ਆ। ਤੇ ਸਭ ਤੋਂ ਪਹਿਲਾਂ ਆਜ਼ਾਦ ਕਿਸਾਨ ਮੋਰਚੇ ਦੇ ਨਾਅਰੇ ਲਾਵਾਂਗੇ ਆਪਾਂ ਦੋ ਤਿੰਨ। ਆਜ਼ਾਦ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ!
ਆਜ਼ਾਦ ਕਿਸਾਨ ਮੋਰਚਾ ਆਜ਼ਾਦ ਕਿਸਾਨ ਮੋਰਚਾ
ਜਿੰਦਾਬਾਦ! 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 ਜਿੰਦਾਬਾਦ!
ਇਨਕਲਾਬ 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 ਸਾਡਾ ਹੱਕ ਸਾਡਾ ਹੱਕ
ਜਿੰਦਾਬਾਦ! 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 ਇੱਥੇ ਰੱਖ। ਇੱਥੇ ਰੱਖ।
ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇਸ ਧਰਨੇ ਦੇ ਵਿੱਚ ਡਟ ਕੇ ਰਹਿਣਾ। ਜੋ ਗਰੀਬ ਮਜ਼ਦੂਰ ਜੋ 70 ਸਾਲ ਤੋਂ ਇੱਥੇ ਰਹਿ ਰਹੇ ਨੇ ਆਪਣੀ ਰਿਹਾਇਸ਼ ਦੇ ਵਿੱਚ, ਅੱਜ ਕਿਸਾਨ ਨੇ ਸਰਕਾਰ ਨੇ ਨੋਟਿਸ ਕਰ ਦਿੱਤਾ ਜਾਰੀ ਕਿ ਇਹਨਾਂ ਦੇ ਮਕਾਨ ਤੋੜ ਦਿੱਤੇ ਜਾਣ।
ਖਾਲਸਾ ਵਾਹਿਗੁਰੂ ਜੀ ਕੀ
ਆਪਾਂ ਆਪਣਾ ਹੱਕ ਲੈ ਕੇ ਰਹਿਣਾ,
ਪਾਤਸ਼ਾਹ ਮਹਾਰਾਜ।
ਖਾਲਸਾ
ਆਪਾਂ ਇਸੇ ਤਰ੍ਹਾਂ ਆਪਣੇ ਇਸ ਧਰਨੇ ਤੇ ਡਟ ਕੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਆ ਗਏ।
ਬਸ ਕੋਈ ਨਹੀਂ, ਇਹਨਾਂ ਦਾ ਬਾਤ।
ਸਰਦਾਰ ਪ੍ਰਗਟ ਸਿੰਘ ਜੀ, ਚੱਕਰਵਰਤੀ ਫੌਜਾਂ ਗੁਰੂ ਸਾਹਿਬ ਦੀਆਂ, ਇਹ ਵੀ ਸਾਡੇ ਵਿਚਕਾਰ ਪਹੁੰਚੇ ਹੈ। ਇਹਨਾਂ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਮੈਂ ਬੇਨਤੀ ਕਰਦਾ ਪ੍ਰਗਟ ਸਿੰਘ ਜੀ ਨੂੰ, ਇਹ 5 ਮਿੰਟ ਵਾਸਤੇ ਸਾਡੇ ਨਾਲ ਵਿਚਾਰ ਸਾਂਝੇ ਕਰਨਗੇ। ਪ੍ਰਗਟ ਸਿੰਘ ਜੀ।
ਮਹਾਰਾਜ, ਪਾਤਸ਼ਾਹ ਜੀਓ, ਫੌਜਾਂ ਦਮਦਮਾ ਸਾਹਿਬ ਤੋਂ ਆਈਆਂ ਜੀ। ਤਾਂ ਜੋ ਕਿਤੇ ਲੋਕ ਗਰੀਬ ਨਾਲ ਧੱਕਾ ਹੁੰਦਾ ਕਿਤੇ ਵੀ, ਤਾਂ ਫੌਜਾਂ ਉੱਥੋਂ ਪਹੁੰਚਦੀਆਂ। ਡਿਊਟੀ ਲਾਈ ਹੈ ਦਸਵੇਂ ਪਾਤਸ਼ਾਹ ਨੇ, ਜਿਹੜਾ ਆਪਣਾ ਹੱਕ ਹੈ ਉਹ ਆਪਾਂ ਲੈਣਾ ਹੀ ਲੈਣਾ ਹੈ। ਜੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਧੱਕਾ ਕਰਦਾ ਹੋਣਾ, ਨਸ਼ੇ ਦੀ ਬੜੀ ਵੱਡੀ ਚੱਲਦੀ ਪਈ ਖੇਡ, ਮੁੰਡੇ ਘਰਾਂ 'ਚ ਵੜ ਵੜ ਕੇ ਲੋਕਾਂ ਨੂੰ ਲੁੱਟਮਾਰ ਕਰਦੇ ਹਨਾ, ਉੱਥੇ ਵੀ ਫੌਜਾਂ ਡਿਊਟੀਆਂ ਭੁਗਤਾਉਂਦੀਆਂ ਹੈ, ਤਾਂ ਰਾਜੀਨਾਮੇ ਵੀ ਕਰਾਉਂਦੇ ਨੇ। ਤਾਂ ਹਰ ਥਾਂ ਦਾ ਮਸਲਾ, ਹਰ ਗੱਲ ਦਾ ਮਸਲਾ ਜਿਹੜਾ ਹੋ ਜਾਂਦਾ ਹੱਲ ਬਹਿ ਕੇ, ਜੇ ਉਹਦੀ ਵਿਚਾਰ ਕੀਤੀ ਜਾਵੇ ਤਾਂ। ਤੇ ਆਪਾਂ ਵਿਚਾਰ ਜਿਹੜੀ ਇਹ ਬਹਿ ਕੇ ਕਰਾਂਗੇ, ਪ੍ਰਸ਼ਾਸਨ ਨਾਲ ਵੀ, ਸਰਕਾਰ ਨਾਲ ਵੀ, ਤੇ ਆਪਾਂ ਉਹਨਾਂ ਨਾਲ, ਉਹ ਆਪਣੇ ਨਾਲ ਹੈ। ਤੇ ਜੇ ਕੋਈ ਧੱਕਾ ਕਰਨਗੇ, ਫਿਰ ਆਪਾਂ ਦੂਜੇ ਪਾਸੇ ਵੀ ਚੱਲਦੀਆਂ ਫੌਜਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਤੋਂ ਬਾਈ ਜਸਵੀਰ ਸਿੰਘ ਗੁੰਨਾ ਜੀ ਸਾਡੇ ਪ੍ਰਧਾਨ ਨੇ। ਬੱਲੂਆਂ ਉਧਰ ਸਾਰਾ ਇਲਾਕਾ ਇਹਨਾਂ ਕੋਲ ਹੀ ਹੈ, ਆਜਮ ਵਾਲਾ, ਕਿੱਪਾਂ ਵਾਲੀ। ਇਹ ਵੀ ਆਪਣੇ ਸਾਥੀਆਂ ਨਾਲ ਧਰਨੇ 'ਚ ਸ਼ਮੂਲੀਅਤ ਕਰਨ ਵਾਸਤੇ ਪਹੁੰਚੇ ਹੈ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਹੈ, ਉਵੇਂ ਉਵੇਂ ਸਾਡੇ ਵਿਚਕਾਰ ਜਿਹੜੇ ਸਾਥੀ, ਜੋ ਇਨਸਾਫ ਪਸੰਦ ਸਾਥੀ ਹੈ, ਜਿਨ੍ਹਾਂ ਨੂੰ ਪਤਾ ਹੈ ਵੀ ਪ੍ਰਸ਼ਾਸਨ ਤੋਂ ਇਨਸਾਫ ਆਪਾਂ ਕਿਵੇਂ ਲੈਣਾ ਹੈ, ਉਹ ਸਾਡੇ ਵਿਚਕਾਰ ਪਹੁੰਚ ਰਹੇ ਹੈ। ਇਹ ਧਰਨਾ ਮੈਨੂੰ ਲੱਗਦਾ ਹੈ ਬਹੁਤ ਵੱਡਾ ਧਰਨੇ ਦੇ ਵਿੱਚ ਤਬਦੀਲ ਹੁੰਦਾ ਜਾ ਰਿਹਾ ਹੈ। ਤੇ ਆਪਾਂ ਦੇਖੋ, ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਹੈ, ਲੋਕ ਸਾਡੇ ਮੋਢੇ ਨਾਲ ਮੋਢਾ ਜੋੜਨ ਵਾਸਤੇ ਆਪ ਤਿਆਰ ਹੁੰਦੇ ਆ ਰਹੇ ਹੈ, ਕਿਉਂਕਿ ਵੀਡੀਓ ਜਾ ਰਹੀਆਂ ਗਰੁੱਪਾਂ ਦੇ ਵਿੱਚ, ਉਹ ਆਪਣੇ ਆਪ ਜਿਹੜੇ ਸਾਥੀ ਉਹ ਆ ਰਹੇ ਹੈ। ਪਰ ਆਪਾਂ ਨੂੰ ਆਪ ਨੂੰ ਇੱਥੇ ਥੋੜ੍ਹਾ ਜਿਹਾ ਆਪਣਾ ਜਿਹੜਾ ਉਹ ਅਨੁਸ਼ਾਸਨ ਹੈ, ਉਹ ਬਣਾ ਕੇ ਰੱਖਣਾ ਪੈਣਾ, ਕਿਉਂਕਿ ਬਾਹਰੋਂ ਸੰਗਤ ਆਵੇ, ਆਪਾਂ ਆਸੇ-ਪਾਸੇ ਖੜੇ ਰਹੀਏ ਜਾਂ ਇੱਧਰ ਉੱਧਰ ਜਾਂਦੇ ਰਹੀਏ, ਤਾਂ ਉਹ ਮਹਿਸੂਸ ਕਰਦੇ, ਯਾਰ ਪਿੰਡ ਵਾਲੇ ਤਾਂ ਆਸੇ-ਪਾਸੇ ਫਿਰਦੇ, ਆਪਾਂ ਫਿਰ ਇੱਥੇ ਕੀ ਬੈਠੀਏ, ਹਨਾ? ਤਾਂ ਸਾਰਿਆਂ ਨੂੰ ਬੇਨਤੀ ਹੈ ਵੀ ਬਹਿ ਜਾਓ ਆਰਾਮ ਨਾਲ, ਐ ਸਵਾਦ ਆਵੇ ਵੀ ਬੈਠਾ ਧਰਨੇ 'ਚ ਜਦੋਂ ਆ ਜਾਈਏ ਨਾ ਆਪਾਂ, ਫਿਰ ਬਹਿ ਜਾਈਏ, ਬਾਰ-ਬਾਰ ਬੇਨਤੀ ਨਾ ਕਰਾਉਣੀ ਪਵੇ ਵੀ ਬਹਿ ਜਾਓ, ਬਹਿ ਜਾਓ ਯਾਰ, ਬਾਰ-ਬਾਰ ਨਾ ਕਹਿਣਾ ਪਵੇ। ਇੱਕ ਵਾਰੀ ਕਹਿ ਤਾ, ਬੇਨਤੀ ਕਰਤੀ ਤਾਂ ਬਹਿ ਜਾਓ, ਆਨੰਦ ਫੇਰ ਹੀ ਆਉਂਦਾ ਹੈ। ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਜ਼ਾਦ ਕਿਸਾਨ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਇਨਕਲਾਬ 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 ਸਾਡਾ ਹੱਕ ਸਾਡਾ ਹੱਕ ਸਾਡਾ ਹੱਕ
ਜਿੰਦਾਬਾਦ। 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 ਇੱਥੇ ਰੱਖ। ਇੱਥੇ ਰੱਖ। ਇੱਥੇ ਰੱਖ। ਜਿੰਦਾਬਾਦ।
ਦੁਖੀ ਚੱਕ ਦਿਆਂਗੇ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਇਨਕਲਾਬ ਜਿੰਦਾਬਾਦ। ਸਾਰੇ ਇੱਥੇ ਪਿੰਡ ਤਾਜ਼ਾ ਪੱਟੀ ਦਾ ਜਿਹੜਾ ਕੱਲ੍ਹ ਦਾ ਆਪਣਾ ਮਸਲਾ ਉੱਭਰਿਆ ਹੈ ਮਕਾਨ ਤੋੜਨ ਦਾ, ਉਹਦੇ ਸੰਬੰਧ 'ਚ ਇਕੱਠੇ ਹੋਏ ਆ ਸਾਰੇ। ਤਾਂ ਇੱਕ ਵਾਰੀ ਆਪਾਂ ਨਾਅਰੇ ਲਾਈਏ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਨੰਦ ਨਹੀਂ ਆਇਆ? ਥੋੜ੍ਹਾ ਜਿਹਾ ਜੋਸ਼ ਨਾਲ ਨਾਅਰੇ ਲਾਓ, ਜਾਂ ਪ੍ਰਸ਼ਾਸਨ ਨੂੰ ਪਤਾ ਲੱਗੇ ਵੀ ਵਾਕਈ ਇੱਥੇ ਪਿੰਡ ਇਕੱਠਾ ਹੋਇਆ ਹੈ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ।
ਸਿਵਲ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿਵਲ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਤਿਕਾਰਯੋਗ ਸਾਥੀਓ, ਇਹ ਕੋਈ ਪਹਿਲਾ ਪਿੰਡ ਦਾ ਮਸਲਾ ਨਹੀਂ ਜਿੱਥੇ ਗਰੀਬਾਂ ਦੇ ਨਾਲ ਧੱਕਾ ਨਾ ਹੁੰਦਾ ਹੋ ਰਿਹਾ ਹੋਵੇ।
ਆਮ ਪਿੰਡਾਂ ਦੇ ਵਿੱਚ ਅਸੀਂ ਦੇਖਿਆ ਹੈ, ਪੁਰਾਣੇ ਛੱਪੜਾਂ ਤੇ, ਫਿਰਨੀਆਂ ਤੇ 70-70 ਸਾਲਾਂ ਤੋਂ ਜਾਂ ਪਿਛਲੇ 100-100 ਸਾਲਾਂ ਤੋਂ ਗਰੀਬ ਲੋਕਾਂ ਨੇ ਮਕਾਨ ਬਣਾਏ ਹੋਏ ਹੈ। ਉਹਨਾਂ ਦੀਆਂ ਪੰਜ-ਪੰਜ, ਸੱਤ-ਸੱਤ ਪੀੜ੍ਹੀਆਂ ਉੱਥੇ ਰਹਿੰਦੀਆਂ ਆ ਰਹੀਆਂ ਨੇ, ਕਿਉਂਕਿ ਜਦੋਂ ਹਾਲਾਤ ਬਹੁਤ ਮਾੜੇ ਸਨ, ਪਿੰਡ ਵਸਾਉਣ ਦੇ ਲਈ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਜਾਤੀਆਂ ਦੇ ਲੋਕ ਬਾਹਰੋਂ ਲਿਆ ਕੇ ਪਿੰਡ ਦੇ ਵਿੱਚ ਵਸਾਏ ਜਾਂਦੇ ਸਨ, ਤਾਂ ਜੋ ਉਹ ਪਿੰਡ ਨੂੰ ਸੁਚਾਰੂ ਰੂਪ ਨਾਲ ਚਲਾਇਆ ਜਾ ਸਕੇ। ਐਸੇ ਤਰ੍ਹਾਂ ਤਾਜ਼ਾ ਪੱਟੀ ਪਿੰਡ ਦੇ ਵਿੱਚ ਵੀ ਗਰੀਬ ਲੋਕਾਂ ਨੂੰ ਵਸਾਇਆ ਗਿਆ। ਉਹ ਗਰੀਬ ਲੋਕਾਂ ਨੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਮਕਾਨ ਬਣਾਏ, ਇੱਥੇ ਵਸੋਂ ਕੀਤੀ। ਪਰ ਅੱਜ ਸਿਵਲ ਪ੍ਰਸ਼ਾਸਨ ਮਾਣਯੋਗ ਅਦਾਲਤ ਦੇ ਹੁਕਮਾਂ ਦੇ ਤਹਿਤ ਪਿੰਡ ਵਾਸੀਆਂ ਨੂੰ ਇੱਕ ਨੋਟਿਸ ਜਾਰੀ ਕਰਦੇ ਹੈ ਵੀ ਆਪਣੇ ਮਕਾਨ ਖਾਲੀ ਕਰ ਦਿਓ, ਨਹੀਂ ਤਾਂ ਤੁਹਾਡੇ ਮਕਾਨ ਆ ਜਿਹੜੇ ਉਹ ਤੋੜ ਦਿੱਤੇ ਜਾਣਗੇ। ਪਰ ਜੇ ਦੂਜੇ ਪਾਸੇ ਅਸੀਂ ਗੱਲ ਕਰੀਏ ਪੰਜਾਬ ਸਰਕਾਰ ਦੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ, ਜਿਨ੍ਹਾਂ ਨੇ ਖੁਦ ਇਹ ਐਲਾਨ ਕੀਤਾ ਹੈ ਕਿ ਜੋ ਪੁਰਾਣੇ ਲੋਕ ਜਿਨ੍ਹਾਂ ਦਾ ਆਪਣੇ ਮਕਾਨਾਂ ਤੇ, ਆਪਣੀਆਂ ਜ਼ਮੀਨਾਂ ਤੇ ਪੁਰਾਣਾ ਕਬਜ਼ਾ ਚੱਲਦਾ ਆ ਰਿਹਾ ਹੈ, ਉਹ ਸਰਕਾਰੀ ਫੀਸ ਜਮ੍ਹਾਂ ਕਰਵਾ ਕੇ ਉਸ ਆਪਣੇ ਰਿਹਾਇਸ਼ੀ ਮਕਾਨ ਦੀ, ਆਪਣੇ ਪਲਾਟ ਦੀ ਰਜਿਸਟਰੀ ਆਪਣੇ ਨਾਮ ਕਰਵਾ ਸਕਦੇ ਹੈ। ਮੈਂ ਸਿਵਲ ਪ੍ਰਸ਼ਾਸਨ ਨੂੰ, ਸਾਡੇ ਪੱਤਰਕਾਰ ਵੀਰ ਇੱਥੇ ਪਹੁੰਚੇ ਆ, ਬਲਕਰਨ ਸਿੰਘ ਜੀ ਪੰਜਾਬੀ ਜਾਗਰਣ ਤੋਂ ਅਤੇ ਹੋਰ ਵੀ ਮੀਡੀਆ ਦੇ ਸਾਥੀ ਸਾਡੇ ਪਹੁੰਚੇ ਆ, ਇਹਨਾਂ ਰਾਹੀਂ ਸਿਵਲ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿੱਤੇ ਆਦੇਸ਼ਾਂ ਤੋਂ ਵੱਡੇ ਹਨ? ਕੀ ਉਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਦੀ ਪਾਲਣਾ ਨਹੀਂ ਕਰ ਸਕਦੇ? ਜੇ ਉਹ ਕਰ ਸਕਦੇ ਹੈ ਤਾਂ ਇਹ ਗਰੀਬਾਂ ਨੂੰ ਨੋਟਿਸ ਜਾਰੀ ਕਿਉਂ ਕੀਤੇ ਜਾ ਰਹੇ ਹੈ? ਗਰੀਬਾਂ ਦਾ ਹੱਕ ਕਿਉਂ ਮਾਰਿਆ ਜਾ ਰਿਹਾ ਹੈ? ਕੱਲੇ ਗਰੀਬ ਲੋਕਾਂ ਤੇ ਜਦੋਂ ਕੋਈ ਵਿਪਤਾ ਪੈਂਦੀ ਹੈ, ਉਦੋਂ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਵਿੱਚ ਪਹੁੰਚੇ ਹੋਏ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਰਾਹੀਂ ਪਹੁੰਚੇ ਹੋਏ ਵਿਧਾਇਕ ਅਤੇ ਮੈਂਬਰ ਪਾਰਲੀਮੈਂਟ ਜਦੋਂ ਉਹਨਾਂ ਤੇ ਕੋਈ ਭੀੜ ਪੈਂਦੀ ਹੈ ਤਾਂ ਉਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨੂੰ ਯਾਦ ਕਰਦੇ ਹੈ। ਆ ਪਿੱਛੇ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਉਛਲਿਆ ਸੀ, ਇੱਕ ਵਿਧਾਇਕ ਸਾਹਿਬ ਨੇ ਇੱਕ ਅਨੁਸੂਚਿਤ ਜਾਤੀ ਭਾਈਚਾਰੇ ਦੇ ਵਿਧਾਇਕ ਮਨਜਿੰਦਰ ਸਿੰਘ ਗਿਆਸਪੁਰਾ ਜੀ ਨੂੰ ਇੱਕ ਗਾਲ੍ਹ ਕੱਢੀ, ਤਾਂ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਚੁੱਕਿਆ। ਕਹਿੰਦੇ ਜੀ ਮੈਂ ਅਨੁਸੂਚਿਤ ਜਾਤੀ ਦਾ ਹਾਂ, ਮੈਂ ਕਿਸੇ ਦੇ ਰਹਿਮ ਨਾਲ ਵਿਧਾਨ ਸਭਾ ਦੇ ਵਿੱਚ ਨਹੀਂ ਆਇਆ, ਮੈਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਦਿੱਤੇ ਸੰਵਿਧਾਨ ਦੇ ਅਧਿਕਾਰਾਂ ਰਾਹੀਂ ਵਿਧਾਨ ਸਭਾ ਦੇ ਵਿੱਚ ਆਇਆ। ਤੇ ਮੈਂ ਅੱਜ ਉਹਨਾਂ ਵਿਧਾਇਕ ਸਾਹਿਬਾਨਾਂ ਨੂੰ ਤੇ ਮੈਂਬਰ ਪਾਰਲੀਮੈਂਟ ਸਾਹਿਬਾਨਾਂ ਨੂੰ ਇਹ ਅਪੀਲ ਕਰਦਾ ਵੀ ਜਦੋਂ ਤੁਹਾਡੇ ਤੇ ਭੀੜ ਪੈਂਦੀ ਹੈ, ਤੁਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨੂੰ ਯਾਦ ਕਰਦੇ ਹੋ ਕਿ ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਅਧਿਕਾਰ ਦਿੱਤੇ। ਤੇ ਅੱਜ ਮੈਂ ਵੀ ਇਹਨਾਂ ਗਰੀਬ ਲੋਕਾਂ ਦੀ ਆਵਾਜ਼ ਚੁੱਕਣ ਵਾਸਤੇ ਸਾਡੇ ਉਹਨਾਂ ਐਮਐਲਏ ਸਾਹਿਬਾਨਾਂ ਨੂੰ, ਸਾਡੇ ਉਹਨਾਂ ਮੈਂਬਰ ਪਾਰਲੀਮੈਂਟ ਸਾਹਿਬਾਨਾਂ ਨੂੰ ਅਪੀਲ ਕਰਦਾ ਵੀ ਇਹਨਾਂ ਗਰੀਬਾਂ ਦੀ ਆਵਾਜ਼ ਆ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਚੁੱਕੀ ਜਾਵੇ, ਸੰਸਦ ਦੇ ਵਿੱਚ ਚੁੱਕੀ ਜਾਵੇ। ਸਰਕਾਰਾਂ ਕੋਲ ਹਰ ਤਰ੍ਹਾਂ ਦਾ ਬਦਲ ਹੁੰਦਾ ਹੈ। ਸੰਵਿਧਾਨ ਦੇ ਵਿੱਚ ਇਹ ਕਿਤੇ ਵੀ ਨਹੀਂ ਲਿਖਿਆ ਕਿ ਗਰੀਬ ਸਮਾਜ ਦੇ ਲੋਕਾਂ ਦੇ, ਅਨੁਸੂਚਿਤ ਜਾਤੀ ਭਾਈਚਾਰੇ ਦੇ ਲੋਕਾਂ ਦੇ ਮਕਾਨ ਤੋੜ ਕੇ ਉਹਨਾਂ ਨੂੰ ਉਜਾੜਿਆ ਜਾਵੇ। ਮੈਂ ਸਿਵਲ ਪ੍ਰਸ਼ਾਸਨ ਨੂੰ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਮੀਡੀਆ ਦੇ ਰਾਹੀਂ ਅਪੀਲ ਕਰਦਾ ਕਿ ਉਹ ਆਪਣੇ ਹੁਕਮਾਂ ਨੂੰ ਪਿੰਡ ਤਾਜ਼ਾ ਪੱਟੀ ਦੇ ਵਿੱਚ ਲਾਗੂ ਕਰਦੇ ਹੋਏ ਸਰਕਾਰੀ ਫੀਸ ਜੋ 2-4 ਹਜ਼ਾਰ ਰੁਪਇਆ ਬਣਦੀ ਹੈ, ਉਹ ਲੈ ਕੇ ਸਾਡੇ ਜਿਹੜੇ ਗਰੀਬ ਭਾਈਚਾਰੇ ਦੇ ਲੋਕ ਹੈ, ਇਹਨਾਂ ਦੀ ਰਜਿਸਟਰੀ ਇਹਨਾਂ ਦੇ ਨਾਮ ਕੀਤੀ ਜਾਵੇ। ਸਾਡੇ ਸਾਥੀ ਸੁਰਿੰਦਰ ਜੀ ਨੇ ਕੁਝ ਚਿਰ ਪਹਿਲਾਂ ਸਾਨੂੰ ਦੱਸਿਆ, ਭਾਈ ਮੇਰੀ ਬੇਨਤੀ, ਸਾਰੇ ਬਹਿ ਜਾਓ ਕਿਉਂਕਿ ਲੰਮਾ ਕੰਮ ਚੱਲਣਾ ਆਪਣਾ, ਬਹਿ ਜਾਓ ਆਪਣੇ, ਬਹਿ ਕੇ ਆਪਾਂ ਸ਼ਾਂਤਮਈ ਤਰੀਕੇ ਨਾਲ ਜਿਹੜਾ ਪ੍ਰੋਗਰਾਮ ਚਲਾਵਾਂਗੇ ਆਪਾਂ। ਵੀ ਸੰਗਠਨ ਦੇ।